ਇਹ ਇਸ ਵਕਤ ਬਠਿੰਡਾ ਪ੍ਰੈਸ ਕਲੱਬ ਦੇ ਬਾਹਰ ਜਿਹੜੀ ਹੈ ਪੁਲਿਸ ਦੀ ਤੈਨਾਤੀ ਕੀਤੀ ਗਈ ਹੈ। ਸੋ ਤੁਸੀਂ ਦੇਖ ਰਹੇ ਹੋ ਕਿ ਜਦੋਂ ਹੁਣ ਸਵਾਲ ਕੀਤੇ ਤਾਂ ਇੱਥੋਂ ਪੁਲਿਸ ਜਿਹੜੀ ਹੈ ਜਾਂਦੀ ਹੋਈ ਨਜ਼ਰ ਆ ਰਹੀ ਹੈ। ਇਹ ਮਾਮਲਾ ਉਦੋਂ ਹੋਇਆ ਸਾਰਾ, ਆਪਾਂ ਐਸਐਚਓ ਨੂੰ ਪੁੱਛ ਹੀ ਲੈਂਦੇ ਹਾਂ ਵੀ ਕੀ ਹੈ ਮਾਮਲਾ ਜੀ। ਐਸਐਚਓ ਸਾਹਿਬ, ਤੁਸੀਂ ਬਠਿੰਡਾ ਪ੍ਰੈਸ ਕਲੱਬ ਆਏ ਹੋ, ਕੀ ਕੋਈ ਖਾਸ ਗੱਲ ਸੀ ਅੱਜ ਵੀ ਤੁਸੀਂ ਐਡੀ ਵੱਡੀ ਨਫਰੀ ਤੈਨਾਤ ਕੀਤੀ ਹੈ?
ਨਹੀਂ, ਬਿਲਕੁਲ ਨਹੀਂ ਜੀ। ਇਹ ਕਿਹੜੀ ਅਸੀਂ ਇੱਥੇ ਖੜੇ ਹੈਗੇ ਹਾਂ, ਜਸਟ ਇੱਕ ਲਾਅ ਐਂਡ ਆਰਡਰ ਦੇ ਸੰਬੰਧ ਦੇ ਵਿੱਚ ਹੀ ਖੜੇ ਹਾਂ, ਕੋਈ ਕਿਸੇ ਗੱਲ ਖਾਸ ਨੂੰ ਲੈ ਕੇ ਨਹੀਂ ਖੜੇ।
ਜੀ। ਕੀ ਲਾਅ ਐਂਡ ਆਰਡਰ ਐਡੀ ਕੀ ਕਲੱਬ ਦੇ ਅੱਗੇ ਬਿਪਤਾ ਪੈ ਗਈ?
ਦੇਖੋ ਜੀ, ਇੱਥੇ ਨੇੜੇ ਸੈਕਟਰੀਏਟ ਹੈਗਾ, ਸਾਰੇ ਕਿਹੜੇ ਮੇਨ ਅਦਾਰੇ ਇੱਥੇ ਹੈਗੇ ਨੇ, ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ, ਸਪੈਸ਼ਲ ਪੈਟਰੋਲਿੰਗ ਤੇ ਲਗਾਤਾਰ ਹੀ ਚੱਲ ਰਹੀ ਆ, ਕੋਈ ਬਾਹਰੋਂ ਫੋਰਸ ਵੀ ਆਈ ਹੋਈ ਆ ਟ੍ਰੇਨਿੰਗ ਸੈਂਟਰਾਂ ਤੋਂ, ਉਸ ਨੂੰ ਲੈ ਕੇ ਹੀ ਸਾਰਾ ਚੀਜ਼ ਹੈ।
ਹਾਂ, ਹੂੰ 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 ਜੀ। ਨਹੀਂ ਖਾਸ ਮਤਲਬ ਕਿ ਅੱਜ ਤੱਕ ਤਾਂ ਅਸੀਂ ਪ੍ਰੈਸ ਕਲੱਬ ਦੇ ਅੱਗੇ ਇਹੋ ਜਿਹੀ ਐਸਐਸਪੀ ਦਾ ਘਰ ਆ, ਸਾਨੂੰ ਇੰਨੇ ਸਾਲ ਹੋ ਗਏ ਦਿਸੇ ਹੀ ਨਹੀਂ ਕਿਤੇ ਪੁਲਿਸ, ਤਾਂ ਇੱਥੇ ਦਿਸੀ ਨਹੀਂ ਸੀ ਕਿਤੇ ਜਿਹੜੀ ਅੱਜ ਦਿਸ ਰਹੀ ਆ।
ਨਹੀਂ, ਐਸਾ ਨਹੀਂ ਜੀ, ਨੇੜੇ ਰੈਜ਼ੀਡੈਂਸ ਨੇ, ਸਾਰੀਆਂ ਚੀਜ਼ਾਂ ਨੇੜੇ ਹੀ ਆ, ਅਕਸਰ ਹੀ ਕਿਹੜੀ ਪੁਲਿਸ ਇੱਥੇ ਆਉਂਦੀ ਰਹਿੰਦੀ ਹੈ।
ਹੂੰ ਅੱਛਾ, ਤੁਹਾਡੀ ਸਪੈਸ਼ਲ ਕੋਤਵਾਲੀ ਤੋਂ ਸਿਵਲ ਲਾਈਨ ਥਾਣੇ 'ਚ ਡਿਊਟੀ ਲਾਈ ਗਈ?
ਇਹ ਐਂ ਨਹੀਂ ਹੁੰਦਾ ਜੀ। ਦੇਖੋ, ਸ਼ਹਿਰ ਕਿਹੜਾ ਹੈਗਾ, ਪੰਜ ਥਾਣਿਆਂ ਦੇ ਵਿੱਚ ਵੰਡਿਆ ਹੋਇਆ ਹੈਗਾ ਤੇ ਅਲੱਗ-ਅਲੱਗ ਕਿਵੇਂ ਕਿਵੇਂ ਪ੍ਰੋਗਰਾਮ ਹੁੰਦੇ ਨੇ, ਹਰੇਕ ਨੂੰ ਪ੍ਰੋਗਰਾਮ ਅਨੁਸਾਰ ਜਿਹੜੀਆਂ ਡਿਊਟੀਆਂ ਦਿੱਤੀਆਂ ਜਾਂਦੀਆਂ।
ਹੂੰ ਹੂੰ ਹੂੰ
ਅੱਜ ਵੀ ਕਿਸਾਨ ਯੂਨੀਅਨਸ ਦਾ ਇੱਕ ਧਰਨਾ ਹੈਗਾ, ਉਹਨਾਂ ਨੂੰ ਲੈ ਕੇ ਕਿਵੇਂ ਐਸਐਸਪੀ ਸਾਹਿਬ ਦਾ ਗੋਲ ਚੱਕਰ ਆ, ਉਹਨੂੰ ਲੈ ਕੇ ਅਲੱਗ-ਅਲੱਗ ਪੁਆਇੰਟਾਂ ਤੇ ਡਿਊਟੀਆਂ ਲੱਗਦੀਆਂ ਰਹਿੰਦੀਆਂ।
ਹੂੰ ਹੂੰ ਜੀ। ਸੋ ਪ੍ਰੈਸ ਕਲੱਬ ਦੇ ਪ੍ਰਧਾਨ ਨੇ ਢਿੱਲੋਂ ਸਾਹਿਬ, ਇਹ ਅੱਜ ਦੀ ਸਥਿਤੀ ਨੂੰ ਕੀ ਕਹਿ ਲੈ ਕੇ ਚੱਲੋਗੇ?
ਇਹ ਕੋਈ ਰੂਟੀਨ।
ਮੈਂ ਸਮਝਦਾ ਕਿ ਬਠਿੰਡਾ ਪੁਲਿਸ ਇਸ ਗੱਲ ਦੇ ਉੱਤੇ ਆਈ ਹੋਈ ਹੈ ਕਿ ਕਿਸੇ ਵੀ ਜਿਹੜੀ ਹੈਗੀ ਡੈਮੋਕ੍ਰੈਟਿਕ ਮੂਵਮੈਂਟ ਉਹਨੂੰ ਕੁਚਲਣਾ ਹੈ। ਅੱਜ ਪ੍ਰੈਸ ਕਲੱਬ ਬਠਿੰਡਾ ਦੀ ਐਗਜ਼ੈਕਟਿਵ ਦੀ ਮੀਟਿੰਗ ਹੈ। ਐਗਜ਼ੈਕਟਿਵ ਦੀ ਮੀਟਿੰਗ ਦੀ ਵਜ੍ਹਾ ਕਾਰਨ ਵੀ ਪ੍ਰੈਸ ਕਲੱਬ ਦੀ ਘੇਰਾਬੰਦੀ ਕੀਤੀ ਹੋਈ ਹੈ। ਸਵੇਰ ਤੋਂ ਆ ਕੇ ਇੱਥੇ ਸਾਰਾ ਕੁਝ। ਅਸੀਂ ਡੀਜੀਪੀ ਸਾਹਿਬ ਨੂੰ ਬੇਨਤੀ ਕਰਦੇ ਹਾਂ, ਨਾਲ ਭਗਵੰਤ ਸਿੰਘ ਮਾਨ ਨੂੰ, ਕਿਰਪਾ ਕਰਕੇ ਕਿਰਪਾ ਕਰਕੇ ਤੁਸੀਂ ਪਹਿਲਾਂ ਹੀ ਪਹਿਲਾਂ ਥੋੜਾ ਬੇੜਾ ਗਰਕ ਬਹੁਤ ਕੀਤਾ ਹੈ, ਲੇਕਿਨ ਪੰਜਾਬ ਦੀ ਜਿਹੜੇ ਪੰਜਾਬ ਪੁਲਿਸ ਦਾ ਜਿਹੜਾ ਬੇਕਾਬੂ ਹੋਇਆ ਹਿੱਸਾ ਹੈ, ਉਹਨੂੰ ਕਾਬੂ ਕਰਨ ਦੀ ਯਤਨ ਕਰੋ। ਅਸੀਂ ਪੰਜਾਬ ਪੁਲਿਸ ਦੇ ਵਿੱਚ ਬੜੇ ਕਾਬਲ ਅਫਸਰ ਹੈਗੇ ਆ, ਬੜੇ ਸਿਆਣੇ ਕਰਮਚਾਰੀ ਵੀ ਹੈਗੇ ਆ, ਲੇਕਿਨ ਕੁਝ ਅਫਸਰ ਅਜਿਹੇ ਆ ਜਿਨ੍ਹਾਂ ਨੂੰ ਪੁਲਿਸਿੰਗ ਹੀ ਨਹੀਂ ਆਉਂਦੀ, ਜਿਨ੍ਹਾਂ ਦਾ ਸਿਲਸਿਲਾ ਇਹ ਹੈ ਕਿ ਡੈਮੋਕ੍ਰੈਟਿਕਲੀ ਕਈ ਜਿਹੜਾ ਅੰਦੋਲਨ ਚੱਲਦਾ ਉਹਨੂੰ ਕੁਚਲਦੇ, ਸਾਨੂੰ ਕੁਚਲਦੇ ਆਏ ਹੋਏ ਆ। ਅਸੀਂ ਐਸਐਸਪੀ ਬਠਿੰਡਾ ਬੀਬੀ ਅਮਨੀਤ ਕੌਂਡਲ ਦੀ ਬੜੀ ਇੱਜ਼ਤ ਕਰਦੇ ਰਹੇ ਹਾਂ, ਲੇਕਿਨ ਅੱਜ ਮੈਨੂੰ ਬੜੀ ਮਤਲਬ ਜਿਹੜੀ ਹੈਗੀ ਹੈ ਬਹੁਤ ਹੀ ਦੁਖੀ ਮਨ ਨਾਲ ਕਹਿਣਾ ਪੈ ਰਿਹਾ ਕਿ ਤੁਸੀਂ ਇੱਕ ਔਰਤ ਹੋ, ਤੁਹਾਨੂੰ ਇਸ ਗੱਲ ਦਾ ਪਤਾ ਹੈ ਕਿ ਤੁਸੀਂ ਪੱਤਰਕਾਰ ਤੇ ਝੂਠਾ ਪਰਚਾ ਦਰਜ ਕਰਤਾ। ਜੋ ਜਿਹੜਾ ਬੰਦਾ ਗਿਆ ਹੀ ਨਹੀਂ ਕਿਤੇ, ਉਹਨੂੰ ਤੁਸੀਂ ਕਹੀ ਜਾਂਦੇ ਹੋ ਕਿ ਉਹਨੇ ਜਾ ਕੇ ਉਹਦੇ ਨਾਲ ਬਦ ਬਦਸਲੂਕੀ ਕੀਤੀ। ਦੂਜਾ, ਤੁਸੀਂ ਸਾਡੇ ਫੱਟਾਂ ਦੇ ਉੱਤੇ ਨਮਕ ਛਿੜਕਦੇ ਹੋ, ਇਹ ਬਹੁਤ ਗਲਤ ਹੈ, ਇਹ ਠੀਕ ਨਹੀਂ। ਇਹ ਨਾ ਹੋਵੇ ਵੀ ਇਹ ਚੰਗਿਆੜੀ ਜਿਹੜੀ ਹੈਗੀ ਹੈ ਸਾਰੇ ਪੰਜਾਬ 'ਚ ਫੈਲ ਜੇ।
ਅਸੀਂ ਸਿਰਫ ਤੇ ਸਿਰਫ ਇਹਨੂੰ ਅਜੇ ਤੱਕ ਆਪਣੇ ਤੱਕ ਸੀਮਤ ਰੱਖਿਆ ਸੀ, ਦੂਜੇ ਪੱਤਰਕਾਰ ਭਾਈਚਾਰੇ ਨੂੰ ਅਸੀਂ ਬੇਨਤੀ ਨਹੀਂ ਕੀਤੀ। ਹਾਲਾਂਕਿ ਕੱਲ ਦੁਪਹਿਰ ਤੋਂ ਹੀ ਸਾਨੂੰ ਵੱਖ-ਵੱਖ ਥਾਵਾਂ ਤੋਂ ਜਿਹੜੇ ਹੈਗੇ ਕਾਲਾਂ ਆ ਰਹੀਆਂ, ਉਹ ਕਹਿੰਦੇ ਆਪਾਂ ਐਜੀਟੇਸ਼ਨ ਕਰੀਏ, ਲੇਕਿਨ ਇਹ ਤਾਂ ਕਮਾਲ ਹੋ ਗਈ ਕਿ ਅਸੀਂ ਆਵਾਂ, ਸਾਡੇ ਆਉਣ ਤੋਂ ਪਹਿਲਾਂ ਪੁਲਿਸ ਪ੍ਰੈਸ ਕਲੱਬ ਦੀ ਘੇਰਾਬੰਦੀ ਕੀਤੀ ਹੋਈ ਹੈ। ਇਹ ਬਹੁਤ ਗੈਰ ਜਮਹੂਰੀ ਹੈ, ਤਾਨਾਸ਼ਾਹੀ ਹੈ। ਇਉਂ ਲੱਗਦਾ ਜਿਵੇਂ ਅਸੀਂ ਤਾਲਿਬਾਨਿਸਤਾਨ 'ਚ ਰਹਿ ਰਹੀ ਹੋਈ ਹੈ, ਨਾ ਕਿ ਇੱਕ ਡੈਮੋਕ੍ਰੈਟਿਕ ਕੰਟਰੀ 'ਚ।
ਸੋ ਦੇਖ ਰਹੇ ਹੋ ਕਿ ਇਹ ਸਾਰੀ ਜਿਹੜੀ ਹੈ ਕੋਤਵਾਲੀ ਦੀ ਪੁਲਿਸ ਅ, ਕਲੱਬ ਦੇ ਅਸੀਂ ਅਜੇ ਐਗਜ਼ੈਕਟਿਵ ਦੇ ਮੈਂਬਰ ਇਕੱਠੇ ਹੀ ਹੋ ਰਹੇ ਸੀਗੇ, ਹੈਂ, ਕਿਉਂਕਿ ਅਸੀਂ ਅੰਦਰ ਗੱਲ ਕਰ ਰਹੇ ਸੀਗੇ, ਤੈਨਾਤੀ ਸੀ, ਇੱਥੋਂ ਪੁਲਿਸ ਜਿਹੜੀ ਆ ਖਿਸਕ ਗਈ ਹੈ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਇਹ ਸਾਂਝੀ ਕਰ ਲਓ। ਤੁਹਾਨੂੰ ਦੱਸ ਦਈਏ ਕਿ ਅ, ਭੂਸ਼ਣ ਮਿੱਤਲ ਦੇ ਉੱਤੇ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ, ਉਸ ਸਬੰਧ ਦੇ ਵਿੱਚ ਲੈ ਕੇ ਅਸੀਂ ਅੱਜ ਮੀਟਿੰਗ ਕਾਲ ਕੀਤੀ ਸੀ। ਇਹਦੇ ਉੱਤੇ ਅਸੀਂ ਡਿਸੀਜਨ ਲੈਣੇ ਸੀ ਕਿਸ ਤਰ੍ਹਾਂ ਦਾ ਅੱਗੇ ਏਜੰਡਾ ਅਪਣਾਇਆ ਜਾਵੇ। ਸੋ ਇਹ ਸਾਡਾ ਪ੍ਰੈਸ ਕਲੱਬ ਹੈ, ਪ੍ਰੈਸ ਕਲੱਬ ਦੇ ਬਾਹਰ ਇਹ ਤੈਨਾਤੀ ਕੀਤੀ ਗਈ ਹੈ। ਦੇਖ ਰਹੇ ਹੋ ਗੱਡੀਆਂ, ਨਾਲ ਹੀ ਐਸਐਸਪੀ ਦਾ ਆਫਿਸ ਹੈ, ਸਾਰਾ ਕੁਝ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।